ਥੋੜੀ ਦੇਰ ਪਹਿਲਾਂ ਇਹ ਜਿਹੜਾ ਐਨਕਾਊਂਟਰ ਹੋਇਆ ਸੀਗਾ, ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਮੌਕੇ ਦੇ ਉੱਪਰ ਪੁਲਿਸ ਮੌਜੂਦ ਹੈ, ਸੀਐਫਐਸਐਲ ਟੀਮ ਜਿਹੜੀ ਹੈਗੀ ਉਹ ਜਾਂਚ ਕਰ ਰਹੀ ਹੈ। ਇਹ ਪੂਰੀ ਟੀਮ ਜਿਹੜੀ ਤੁਸੀਂ ਦੇਖ ਸਕਦੇ ਹੋ, ਜਿਹੜੀ ਟੀਮ ਵੱਲੋਂ ਇਹ ਐਨਕਾਊਂਟਰ ਕੀਤਾ ਗਿਆ, ਉਹ ਟੀਮ ਵੀ ਇੱਥੇ ਮੌਜੂਦ ਹੈ। ਆਪਾਂ ਗੱਲ ਕਰ ਦਿੰਦੇ ਹਾਂ ਕਿਦੋਂ ਇਹ ਕਿਵੇਂ ਹੋਇਆ ਸਾਰਾ ਇਹ ਮਾਮਲਾ, ਕੀ ਸੂਚਨਾ ਮਿਲੀ ਸੀਗੀ। ਐਸਪੀਡੀ ਸਾਹਿਬ ਸਾਡੇ ਨਾਲ ਮੌਜੂਦ ਹੈ। ਮੈਡਮ, ਕੀ ਸੂਚਨਾ ਮਿਲੀ ਸੀਗੀ ਤੇ ਕਿਸ ਤਰੀਕੇ ਨਾਲ ਇਹ ਇਸ ਵਾਰਦਾਤ ਹੋਇਆ ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਕੀ ਨਾਮ ਹੈ?
ਤੋ ਸਾਡੀ ਟੀਮ ਕੋਲ ਇੱਕ ਇਨਫੋਰਮੇਸ਼ਨ ਸੀ ਕਿ ਜਿਹੜੇ ਇਹ ਸ਼ੂਟਰ ਸੀਗੇ ਇਹਨਾਂ ਦੇ ਬਾਰੇ ਕਿ ਇਹ ਕਿਸੇ ਨਾਮੀ ਸਿੰਗਰ ਦੀ ਰੈਕੀ ਕਰਨ ਵਾਸਤੇ ਇੱਥੇ ਆਏ ਹੋਏ ਸੀਗੇ, ਤੇ ਉਹੀ ਇਨਫੋਰਮੇਸ਼ਨ ਨੂੰ ਦੀ ਜੋ ਲੀਡ ਸੀਗੀ ਉਹਨੂੰ ਫੋਲੋ ਅਪ ਕਰਦੇ ਹੋਏ ਜਦੋਂ ਇਹ ਬੰਦੇ ਮਿਲੇ ਸੀਗੇ ਤਾਂ ਇਹਨਾਂ ਨੂੰ ਪੁਲਿਸ ਪਾਰਟੀ ਨੇ ਰੋਕਣ ਦਾ ਟਰਾਈ ਕੀਤਾ, ਸ਼ੱਕੀ ਜਾਪਦੇ ਸੀਗੇ, ਤਾਂ ਇਹਨਾਂ ਨੇ ਜਵਾਬੀ ਫਾਇਰ ਕਰਕੇ ਪੁਲਿਸ ਦੇ ਉੱਪਰ ਤੇ ਆਪਣੀ ਬਾਈਕ ਭਜਾ ਲਈ। ਤੇ ਉਹਨੂੰ ਜਵਾਬੀ ਫਾਇਰਿੰਗ 'ਚ ਹੀ ਪੁਲਿਸ ਨੇ ਜਦੋਂ ਕਾਰਵਾਈ ਕੀਤੀ ਤਾਂ ਇੱਕ ਜੋ ਬੰਦਾ ਸੀਗਾ ਜਿਹਦੇ ਲੱਤ 'ਚ ਗੋਲੀ ਵੱਜੀ ਤੇ ਉਹ ਫਿਰ ਡਿੱਗ ਪਿਆ ਜਿੱਥੇ ਤੁਸੀਂ ਖੜ੍ਹੇ ਹੋ ਇੱਥੇ ਹੀ, ਤੇ ਦੂਜਾ ਵਾਲਾ ਬੰਦਾ ਜੋ ਉਹਦੇ ਨਾਲ ਸੀਗਾ ਉਹ ਭੱਜ ਗਿਆ। ਤੇ ਬੰਦੇ ਦਾ ਜੋ ਬੇਸ ਹੈਗਾ ਇਹ ਆਗਰੇ ਸਿਟੀ ਤੋਂ ਬਿਲੋਂਗ ਕਰਦਾ ਹੈ ਤੇ ਪਨਵਾਰੀਏ ਦਾ ਨਾਂ ਹੈਗਾ ਤੇ ਇਹ ਕੌਸ਼ਲ ਗੈਂਗ ਤੋਂ ਬਿਲੋਂਗ ਕਰਦਾ ਹੈ। ਤੇ ਫਿਰ ਕਿਉਂਕਿ ਉਹਨੂੰ ਕਾਫੀ ਜ਼ਿਆਦਾ ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਬਲੀਡਿੰਗ ਹੈਗੀ, ਬਲੱਡ ਲੋਸ ਕਾਫੀ ਹੋਇਆ, ਤੇ ਫਸਟ ਤਾਂ ਉਹਨੂੰ ਫਿਰ ਸਿਟੀ ਹਸਪੀਟਲ 'ਚ ਮਤਲਬ ਉਹਦੇ ਇਲਾਜ ਦੇ ਲਈ ਭੇਜਿਆ ਗਿਆ। ਤੇ ਬਾਕੀ ਜਿਹਦੀ ਵੀ ਚੀਜ਼ ਹੈ ਉਹ ਜਦੋਂ ਉਹਦੇ ਇੰਟਰੋਗੇਸ਼ਨ ਹੋਣੀ ਹੈ ਉਦੋਂ ਬਾਅਦ ਪਤਾ ਲੱਗਣਾ ਹੈ। ਤੇ ਹੁਸ਼ਿਆਰਪੁਰ ਵਿਖੇ ਤਕਰੀਬਨ 10-15 ਦਿਨ ਪਹਿਲਾਂ ਜੋ ਵਾਰਦਾਤ ਹੋਈ ਸੀਗੀ ਉਹਦੇ ਵਿੱਚ ਇਹ ਚੀਫ ਸ਼ੂਟਰ ਸੀਗਾ ਜੀ।
ਬਨਵਾਰੀ ਦੇ ਹੋਰ ਕਿੰਨੇ ਮਾਮਲੇ ਹੋਰ ਦਰਜ ਸੀਗੇ ਤੇ ਇਸ ਏਰੀਆ ਦੇ ਵਿੱਚ ਕੀ ਕਰਨ ਆਏ ਸੀਗੇ? ਇਸ ਏਰੀਆ ਦੇ ਵਿੱਚ ਇਹ ਸਿੰਗਰ ਦੀ ਰੈਕੀ ਤੁਸੀਂ ਕਹਿ ਕਰਨ ਆਏ ਸੀਗੇ। ਜਿਹੜਾ ਮੋਟਰਸਾਈਕਲ ਹੈਗਾ ਉਹ ਮੋਟਰਸਾਈਕਲ ਕੀ ਚੋਰੀ ਦਾ ਜਾਂ ਕੀ ਕਿਵੇਂ ਹੈਗਾ ਉਹ ਪਤਾ ਲੱਗਿਆ?
ਜੀ, ਚੋਰੀ ਦਾ ਹੀ ਜਾਪਦਾ ਕਿਉਂਕਿ ਨੰਬਰ ਪਲੇਟ ਨਹੀਂ ਹੈ ਤੇ ਬਾਕੀ ਕਿਹਦੀ ਕਰਨ ਆਏ ਸੀਗੇ ਉਹ ਸਾਰਾ ਕਾ ਸਾਰਾ ਇੰਟਰੋਗੇਸ਼ਨ ਤੋਂ ਬਾਅਦ ਹੀ ਪਤਾ ਲੱਗਣਾ ਹੈ ਤੇ ਹਜੇ ਇੰਟਰੋਗੇਸ਼ਨ ਕਰਨੀ ਬਾਕੀ ਹੈ।
ਮੌਕੇ ਤੇ ਟੀਮ ਇਹ ਸੀਗੀ, ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਇਹ ਦੱਸੋਗੇ ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕੀ ਉਹਨਾਂ ਨੇ ਅੱਗੇ ਜਵਾਬੀ ਫਾਇਰਿੰਗ ਕੀਤੀ ਹੈਗੀ?
ਜਿਸ ਤਰ੍ਹਾਂ ਤੁਹਾਨੂੰ ਸਰ ਐਸਪੀਡੀ ਸਾਹਿਬ ਨੇ ਦੱਸ ਹੀ ਦਿੱਤਾ ਹੈ ਕਿ ਸਾਡੇ ਕੋਲ ਇੱਕ ਟਿਪ ਸੀਗੀ ਕਿ ਜਿਹੜੇ ਕੁਝ ਜਿਹੜੇ ਸ਼ੂਟਰ ਹੈ ਉਹ ਇਸ ਏਰੀਏ ਵਿੱਚ ਕਿਸੇ ਦੀ ਰੈਕੀ ਕਰ ਰਹੇ ਨੇ ਸਿੰਗਰ ਦੇ ਸੰਬੰਧੀ। ਜੋ ਮੈਂ ਔਰ ਡੀਐਸਪੀ ਗੁਰਸ਼ੇਰ ਸਿੰਘ ਦੀ ਅਗਵਾਈ ਵਿੱਚ ਅਸੀਂ ਇੱਥੇ ਜਦੋਂ ਇਹਨਾਂ ਦੀ ਭਾਲ ਕੀਤੀ ਆ ਤਾਂ ਇੱਥੇ ਇੱਕ ਬਾਈਕ ਦੇਖੀ ਸੀ, ਜਿਹੜਾ ਕਿ ਪੁਲਿਸ ਪਾਰਟੀ ਨੂੰ ਪਹਿਲਾਂ ਦੇਖ ਕੇ ਹੀ ਉਹਨਾਂ ਨੇ ਆਪਣਾ ਫਾਇਰ ਕੀਤਾ ਔਰ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਰਿਟੈਲੀਏਟ ਜਿਹੜਾ ਸੀ ਉਹਨਾਂ ਨੂੰ ਫਾਇਰ ਕੀਤਾ। ਫਾਇਰ ਕਰਨ ਦੇ ਜਿਹੜਾ ਉਹਦੀ ਇੱਕ ਬੰਦੇ ਦੀ ਲੈਗ ਜ਼ਖਮੀ, ਉਹ ਤਾਂ ਡਿੱਗ ਪਿਆ, ਲੇਕਿਨ ਦੂਸਰਾ ਬੰਦਾ ਜਿਹੜਾ ਉਹ ਇਸ 'ਤੇ ਹਨੇਰਾ ਹੋਣ ਦੇ ਕਰਕੇ ਸਾਰਾ ਸਰਕੰਡਾ ਸਰਕੰਡੀ ਤਰਫ, ਜਿਹਦੇ ਕਰਕੇ ਟੀਮਾਂ ਨੂੰ ਅਸੀਂ ਭੇਜਿਆ ਵੀ ਆਲਰੇਡੀ ਉਹਨਾਂ ਨੂੰ ਟਰੇਸ ਕਰਨ ਦੇ ਵਾਸਤੇ ਜੀ। ਤੇ
ਡਿਪਟੀ ਸਾਹਿਬ ਗੁਰਸ਼ੇਰ ਸਿੰਘ ਵੀ ਨਾਲ ਨਾਲ ਮੌਜੂਦ ਹੈ। ਗੁਰਸ਼ੇਰ ਜੀ, ਦੱਸੋ ਜਿਹੜੇ ਹਾਲਾਤ ਜੋ ਕਿ ਰੋਕਣ ਦੀ ਕੋਸ਼ਿਸ਼ ਜਿਹੜੇ ਸੀਗੇ ਇਹ ਇਸ ਏਰੀਆ ਦੇ ਵਿੱਚ ਸਿੰਗਰ ਦੀ ਰੈਕੀ ਕਰਨ ਆਏ ਸੀਗੇ। ਜਿਹੜੀ ਮੋਹਾਲੀ ਦੇ ਵਿੱਚ ਵੀ ਇੱਕ ਜਿਹੜੀ ਸਿੰਗਰ ਦੇ ਪਿੱਛੇ ਗੋਲੀਆਂ ਦਾ ਮਾਮਲਾ ਸਾਹਮਣੇ, ਉਹਨਾਂ ਤੇ ਕਿਸੇ ਦੀ ਸ਼ਮੂਲੀਅਤ ਹੈ ਕੋਈ?
ਬਿਲਕੁਲ ਜੀ, ਸਾਡੇ ਐਸਐਸਪੀ ਸਾਹਿਬ ਔਰ ਸਾਰੇ ਸੀਨੀਅਰ ਅਫਸਰਾਂ ਵੱਲੋਂ ਬੜੇ ਕਲੀਅਰ ਨਿਰਦੇਸ਼ ਹੈਗੇ ਨੇ ਕਿ ਮੋਹਾਲੀ ਦੇ ਵਿੱਚ ਜ਼ੀਰੋ ਟੋਲਰੈਂਸ ਰਹੂਗੀ ਕ੍ਰਾਈਮ ਦੀ। ਉਸੇ ਦੇ ਲੜੀ ਦੇ ਵਿੱਚ ਅੱਜ ਸਾਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੇ ਦੋ ਸ਼ੱਕੀ ਬੰਦੇ ਨੇ, ਜਿਹੜੇ ਕਿ ਇੱਕ ਨਾਮੀ ਸਿੰਗਰ ਦੀ ਰੈਕੀ ਕਰ ਰਹੇ ਨੇ, ਨਾਮ ਅਸੀਂ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਦੱਸ ਪਾਵਾਂਗੇ, ਔਰ ਇਸ ਏਰੀਆ ਦੇ ਵਿੱਚ ਜਿਹੜੇ ਬੰਦੇ ਘੁੰਮ ਰਹੇ ਨੇ। ਸਾਡੀ ਟੀਮ ਉਦੋਂ ਤੋਂ ਹੀ ਸੀਨੀਅਰ ਐਸਪੀਡੀ ਮੈਮ ਦੀ ਅਗਵਾਈ ਦੇ ਵਿੱਚ ਉਦੋਂ ਤੋਂ ਹੀ ਜਿਹੜੀ ਹੈ ਰਾਊਂਡ ਤੇ ਸੀਗੀਆਂ, ਔਰ ਜਦੋਂ ਅਸੀਂ ਇੱਥੇ ਪਹੁੰਚੇ, ਸਾਨੂੰ ਇਹ ਬੰਦੇ ਦੋ ਸ਼ੱਕੀ ਹਾਲਤ 'ਚ ਮਿਲੇ ਨੇ ਔਰ ਇਹਨਾਂ ਨੇ ਪੁਲਿਸ ਪਾਰਟੀ ਨੂੰ ਵੇਖ ਕੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਹੈ ਔਰ ਪੁਲਿਸ ਪਾਰਟੀ ਦੇ ਉੱਤੇ ਜਿਹੜੀ ਇਹਨਾਂ ਨੇ ਫਾਇਰਿੰਗ ਕੀਤੀ ਹੈ। ਜਵਾਬੀ ਫਾਇਰ ਦੇ ਵਿੱਚ ਜਿਹੜਾ ਇਹ ਲੜਕਾ ਬਨਵਾਰੀ ਸੀਗਾ, ਇਹਦੇ ਲੈਗ ਦੇ ਵਿੱਚ ਜਿਹੜੀ ਆ ਬੁਲਟ ਲੱਗੀ ਔਰ ਕਾਫੀ ਜਿਹੜਾ ਬਲੱਡ ਲਾਸ ਹੋਇਆ ਇਹਦੇ। ਦੂਜਾ ਲੜਕਾ ਜਿਹੜਾ ਪੁਲਿਸ ਪਾਰਟੀ ਥੋੜੀ ਇਹਦੇ ਦੂਰ ਸੀਗੀ ਔਰ ਹਨੇਰਾ ਹੋਣ ਕਰਕੇ ਦੂਜਾ ਬੰਦਾ ਤੈਨੂੰ ਭੱਜਿਆ। ਅਸੀਂ ਟੀਮ ਡਿਪਲੋਏ ਕਰਤੀ ਉਹਨੂੰ ਫੜਨ ਲਈ ਵੀ। ਔਰ ਜਿਵੇਂ ਤੁਹਾਨੂੰ ਮੈਮ ਨੇ ਦੱਸਿਆ ਹੀ ਹੈ ਕਿ ਮਾਲਪੁਰ ਦੇ ਵਿੱਚ ਜਿਹੜਾ ਬੜਾ ਇੱਕ ਇਨਫੇਮਸ ਜਿਹੜਾ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ 13, 12, 13 ਤਰੀਕ ਨੂੰ, ਉਹਦੇ ਵਿੱਚ ਇਹ ਮੇਨ ਸ਼ੂਟਰ ਸੀਗਾ। ਔਰ ਉਦੋਂ ਅਗਲੇ ਦਿਨ ਜਿਵੇਂ ਸੈਕਰਾਮੈਂਟੋ ਵੀ ਜਿਹੜੀ ਫਾਇਰਿੰਗ ਕਰਾਈ ਗਈ ਸੀਗੀ ਔਰ ਕੌਸ਼ਲ ਚੌਧਰੀ ਦਾ ਜਿਹੜਾ ਮੇਨ ਇਹ ਗੈਂਗ ਮੈਂਬਰ ਹੈਗਾ।
ਬਿਲਕੁਲ ਜੀ, ਇਹ ਟੀਮ ਸੀਗੀ ਮੌਕੇ ਦੇ ਉੱਪਰ ਜਿਨ੍ਹਾਂ ਵੱਲੋਂ ਇਸ ਨੂੰ ਜਿਹੜੇ ਹੈਗਾ ਗੈਂਗਸਟਰ ਨੂੰ ਪਕੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਜਿਹੜਾ ਹੈਗਾ ਸਰੈਂਡਰ ਕਰਨ ਵਾਸਤੇ ਵੀ ਕਿਹਾ, ਲੇਕਿਨ ਉਹ ਨਹੀਂ ਰੁਕੇ ਤਾਂ ਜਿਹੜਾ ਹੈਗਾ ਜਵਾਬ ਦੇ ਵਿੱਚ ਫਾਇਰਿੰਗ ਕਰਨੀ ਪਈ। ਮੌਕੇ ਦੇ ਉੱਪਰ ਇਹ ਅਸਲਾ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਹੈਗਾ ਬਰਾਮਦ ਹੋਇਆਗਾ। ਇਹ ਤਸਵੀਰਾਂ ਤੁਸੀਂ ਜਿਹੜੀਆਂ ਹੈਗੀਆਂ ਦੇਖ ਰਹੇ ਹੋ ਮੌਕੇ ਦੀਆਂ।